ਕੈਨੇਡਾ ਤੋਂ ਆਈ Rupinder kaur ਦੇ ਸੱਚ ਆਇਆ ਸਾਹਮਣੇ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਤੁਹਾਨੂੰ ਸਭ ਨੂੰ ਪਤਾ ਕਿ ਪਿਛਲੀ ਦਿਨੀ ਕੈਨੇਡਾ ਤੋਂ ਇੱਕ ਕੁੜੀ ਆਈ ਸੀ Rupinder kaur. ਉਸਦੇ ਪਤੀ ਦਾ ਨਾਂ ਗੁਰਵਿੰਦਰ ਸਿੰਘ ਸੀ, ਤਾਂ ਉਸ ਨੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ। ਇਹ ਤੁਸੀਂ ਸਭ ਨੇ ਖਬਰਾਂ ਸੁਣੀਆਂ ਤੇ ਸਭ ਨੂੰ ਸੱਚ ਪਤਾ, ਪਰ ਉੱਥੇ ਇੱਕ ਗੱਲ ਇਹ ਵੀ ਸੁਣਨ ਨੂੰ ਮਿਲੀ ਕਿ ਪਿੰਡ ਵਾਲੇ ਜਾਂ Rupinder kaur ਦਾ ਪਿਤਾ ਜਿਹੜਾ ਸੀ ਉਹ ਉੱਥੇ ਪਹੁੰਚਿਆ ਜਾਂ ਨਹੀਂ ਪਹੁੰਚਿਆ, ਇਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਸੀ। ਤਰ੍ਹਾਂ ਤਰ੍ਹਾਂ ਦੀਆਂ ਲੋਕ ਗੱਲਾਂ ਕਰਦੇ ਸੀ। Rupinder kaur ਦੇ ਪਿੰਡ ਦਾ ਨਾਮ ਸੀ ਤਾਰਾ ਤੇ ਪਿੰਡ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਕਰਦੇ ਸੀ। ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਆਉਂਦੇ ਸੀ ਕਿ ਉਸ ਪਿੰਡ ਦੇ ਜਿਹੜੇ ਲੋਕ ਆ ਉਹ ਬਹੁਤ ਸਮੇਂ ਤੋਂ ਕ੍ਰਾਈਮ ਕਰਦੇ ਨੇ, ਨਸ਼ਾ ਵੇਚਦੇ ਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ। ਤਾਂ ਇਸ ਦਾ ਵੱਡਾ ਖੁਲਾਸਾ ਪਿੰਡ ਦੀ ਪੰਚਾਇਤ, ਜਿਹਦੇ ਵਿੱਚ ਮੌਜੂਦ ਤਿੰਨ ਸਰਪੰਚਾਂ ਨੇ ਕੀਤਾ। ਪਿੰਡ ਵਾਲਿਆਂ ਨੇ ਦੱਸਿਆ ਕਿ ਬੱਚੀ ਦਾ ਸੁਭਾਅ ਕਿਹੋ ਜਿਹਾ ਸੀ। ਪਿੰਡ ਵਾਲਿਆਂ ਨੇ ਇਹ ਵੀ ਦੱਸਿਆ ਕਿ ਬੱਚੀ ਛੋਟੀ ਹੁੰਦੀ ਤੇ ਉਸਦਾ ਭਰਾ ਜਿਹੜਾ ਸੀ ਉਹ ਫਰੀਦਕੋਟ ਪੜ੍ਹਦੇ ਸੀ, ਤਾਂ ਮਾਂ ਪਿਓ ਨੇ ਕੋਈ ਕਮੀ ਨਹੀਂ ਛੱਡੀ ਸੀ। ਮਾਂ ਪਿਓ, ਦਾਦਾ ਹਮੇਸ਼ਾ ਆਪਣੀ ਬੱਚੀ ਦੇ ਨਾਲ Rupinder kaur ਦੇ ਨਾਲ ਉਸ ਨੂੰ ਫਰੀਦਕੋਟ ਸਕੂਲ ਲੈ ਕੇ ਜਾਂਦੇ ਸੀ, ਤਾਂ ਸਕੂਲੋਂ ਵਾਪਸ ਲੈ ਕੇ ਆਉਂਦੇ ਸੀ। ਤਾਂ ਦੋ ਹਜ਼ਾਰ ਕਹਿੰਦੇ ਕਿ ਦੋ ਹਜ਼ਾਰ ਜਿਹੜਾ ਪੱਚੀ ਦੇ ਵਿੱਚ ਜਿਹੜਾ ਮੁੰਡੇ ਦੇ ਨਾਲ ਰਲ ਕੇ ਰੁਪਿੰਦਰ ਨੇ ਕਤਲ ਕੀਤਾ, ਦੋ ਹਜ਼ਾਰ ਪੱਚੀ ਦੇ ਵਿੱਚ ਉਸ ਦੇ ਨਾਲ ਸੰਬੰਧ ਬਣਿਆ, ਪਰ ਇਸ ਦਾ ਮਾਂ-ਬਾਪ ਨੂੰ ਕੁਝ ਨਹੀਂ ਪਤਾ ਸੀ। ਇੱਥੋਂ ਤੱਕ ਕਿ ਜਿਹੜੇ ਪਿੰਡ ਦੇ ਤਿੰਨ ਸਰਪੰਚ ਸੀ ਉਹਨਾਂ ਨੇ ਇਹ ਵੀ ਆਖਿਆ ਕਿ ਸਾਡੇ ਮਾੜੇ ਕਰਮ ਵਾ, ਉਹ ਕੁੜੀ ਸਾਡੇ ਘਰ ਪੈਦਾ ਹੋਈ। ਉਹ ਕਹਿੰਦੇ ਕਿ ਪਿਤਾ ਦਾ ਸੁਭਾਅ ਇਹੋ ਜਿਹਾ ਨਹੀਂ ਹੁੰਦਾ ਸੀ, ਪਿਤਾ ਤਾਂ ਇਹੋ ਜਿਹਾ ਬੰਦਾ ਸੀ ਕਿ ਉਸ 'ਤੇ ਪੁੱਛੇ ਤੋਂ ਬਿਨਾਂ ਪਿੰਡ ਦੇ ਵਿੱਚ ਕੋਈ ਵੀ ਕੰਮ ਨਹੀਂ ਹੁੰਦਾ ਸੀ। ਲਾਗਲੇ ਲਾਗਲੇ ਪਿੰਡਾਂ ਦੇ ਵਿੱਚ ਜੇ ਕੋਈ ਫੈਸਲਾ ਕਰਨਾ ਹੁੰਦਾ ਸੀ ਤਾਂ ਕਹਿੰਦੇ ਸੀ ਕਿ ਜਸਵਿੰਦਰ ਸਿੰਘ ਨੂੰ ਲੈ ਕੇ ਆਓ, ਯਾਨੀ ਕਿ ਰੁਪਿੰਦਰ ਸਿੰਘ ਦੇ ਪਿਤਾ ਨੂੰ। ਤਾਂ ਰੁਪਿੰਦਰ ਸਿੰਘ ਦਾ ਪਿਤਾ ਤੇ ਪਿੰਡ ਵਾਲੇ ਕਹਿੰਦੇ ਕਿ ਸਾਨੂੰ ਬਹੁਤ ਦੁੱਖ ਵਾ, ਸਾਡੇ ਵਾਸਤੇ ਤਾਂ ਇਹ ਉਦਣ ਹੀ ਮਰ ਗਈ ਸੀ ਜਿੱਦਣ ਸਾਨੂੰ ਇਹ ਪਤਾ ਲੱਗਾ ਕਿ Rupinder kaur ਨੇ ਹੀ ਆਪਣੇ ਪਤੀ ਦਾ ਕਤਲ ਕੀਤਾ। ਦੋਸਤੋ, Rupinder kaur ਦੇ ਪਿੰਡ ਦੇ ਪਿੰਡ ਵਾਲਿਆਂ ਨੇ ਤੇ ਉਸਦੇ ਪਿਤਾ ਨੇ ਇਹ ਵੀ ਕਿਹਾ ਕਿ ਜਿਹੜਾ ਪੁਲਿਸ ਦਾ ਜਦੋਂ ਫੋਨ ਆਇਆ ਕਿ Rupinder kaur ਦੇ ਕੱਪੜੇ, ਜਰਾਬਾਂ, ਬੂਟ ਲੈ ਕੇ ਆਓ, ਤਾਂ ਉਸਦੇ ਪਿਤਾ ਨੇ ਉੱਠ ਕੇ ਸਾਰੇ ਪਿੰਡ ਨੂੰ ਇਹ ਕਹਿ ਦਿੱਤਾ ਕਿ ਜੋ ਉਸਦੀ ਮਦਦ ਕਰੂਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਵੇਗਾ। ਸਾਡੇ ਉਸਦੇ ਪਿਤਾ ਨੇ ਤੇ ਪਿੰਡ ਵਾਲਿਆਂ ਨੇ ਇਹ ਵੀ ਕਹਿ ਦਿੱਤਾ, ਸਾਡੇ ਵਾਸਤੇ ਅੱਜ ਤੋਂ ਉਹ ਮਰ ਗਈ, ਸਾਡਾ ਉਸਨੇ ਜਵਾਈ ਨਹੀਂ, ਸਾਡਾ ਤਾਂ ਉਸਨੇ ਪੁੱਤ ਮਾਰ ਦਿੱਤਾ। ਕਹਿੰਦੇ ਕਿ ਸਾਡਾ ਪੁੱਤ ਇੰਨਾ ਚੰਗਾ ਸੀ ਕਿ ਉਹ ਕਿਸੇ ਨੂੰ ਮਾੜਾ ਲਫ਼ਜ਼ ਨਹੀਂ ਕਹਿੰਦਾ ਸੀ। Rupinder kaur ਨੂੰ ਬਹੁਤ ਸਾਰੀ ਖੁੱਲ੍ਹ ਦਿੱਤੀ ਹੋਈ ਸੀ, ਉਸਨੇ ਸਕੋਰਪੀਓ ਗੱਡੀ ਲੈ ਕੇ ਦਿੱਤੀ ਹੋਈ ਸੀ, ਤਾਂ ਆਪ ਉਹ ਮੋਟਰਸਾਈਕਲ ਦੇ ਉੱਤੇ ਬੈਂਕ ਵਿੱਚ ਨੌਕਰੀ ਕਰਨ ਜਾਂਦਾ ਸੀ। ਸਾਡਾ ਜਵਾਈ ਇੰਨਾ ਚੰਗਾ ਸੀ। ਪਿੰਡ ਵਾਲਿਆਂ ਪੰਚਾਇਤ ਨੇ ਕਿਹਾ ਕਿ ਜਦੋਂ ਪਿੰਡ ਵਾਲਿਆਂ ਨੇ ਸਾਨੂੰ ਬਾਂਹ ਤੋਂ ਫੜ ਕੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਤੇ ਸਾਨੂੰ ਦੁੱਖ ਲੱਗਾ। ਸਾਨੂੰ ਦੁੱਖ ਇਸ ਗੱਲ ਦਾ ਲੱਗਾ ਕਿ ਅਸੀਂ ਤਾਂ ਹਿਰਖ ਕਰਨ ਵਾਸਤੇ ਆਏ ਸੀ, ਸਾਨੂੰ ਪਿੰਡ ਦੀ ਪੰਚਾਇਤ ਸਮਝ ਕੇ ਉੱਥੇ ਬੈਠ ਲੈਣ ਦਿੰਦੇ, ਪਰ ਸਾਨੂੰ ਪਿੰਡ ਵਾਲਿਆਂ ਨੇ ਧੱਕੇ ਮਾਰ ਕੇ ਬਾਹੋਂ ਫੜ ਕੇ ਬਾਹਰ ਕੱਢ ਦਿੱਤਾ ਤਾਂ ਅਸੀਂ ਉੱਥੋਂ ਚੱਲ ਕੇ ਵਾਪਸ ਆ ਗਏ। ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਪਿੰਡ ਬਾਰੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। Rupinder kaur ਦੇ ਪਿਤਾ ਜਸਵਿੰਦਰ ਸਿੰਘ ਨੇ ਕਿਹਾ ਕਿ ਅਸੀਂ ਤਾਂ ਹਰ ਰੋਜ਼ ਮਰਦੇ ਹਾਂ, ਉਸ ਨੇ ਸਾਡੇ ਪੁੱਤ ਨੂੰ ਤਾਂ ਇੱਕ ਵਾਰੀ ਮਾਰ ਦਿੱਤਾ, ਇਸ ਦੁਨੀਆ ਤੋਂ ਤੋਰ ਦਿੱਤਾ, ਯਾਨੀ ਕਿ ਸਾਡੇ ਜਵਾਈ ਨੂੰ ਸਾਡੀ ਹੀ ਕੁੜੀ ਨੇ ਖਤਮ ਕਰ ਦਿੱਤਾ। ਪਰ ਅਸੀਂ ਹਰ ਰੋਜ਼ ਖਤਮ ਹੁੰਦੇ ਹਾਂ, ਲੋਕਾਂ ਦੇ ਤਾਨੇ ਮਿਹਣੇ ਸੁਣਦੇ ਹਾਂ। ਅਸੀਂ ਇੱਥੋਂ ਤੱਕ ਕਿ ਹਮੇਸ਼ਾ ਜਿਹੜਾ ਕਿ ਗੁਰਵਿੰਦਰ ਸਿੰਘ ਸਾਡਾ ਪੁੱਤ ਸੀ, ਪੁੱਤ ਰਹੇਗਾ, ਅਸੀਂ ਹਮੇਸ਼ਾ ਉਸਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਉਹ ਸਾਨੂੰ ਇਹ ਨਾ ਕਹਿਣ ਕਿ ਅਸੀਂ Rupinder kaur ਦੇ ਪਿਤਾ ਹਾਂ ਜਾਂ ਮਾਂ ਹਾਂ। ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਗੁਰਵਿੰਦਰ ਸਿੰਘ ਦੇ ਪਿਤਾ ਦੇ ਨਾਲ ਕੇਸ ਲੜਾਂਗੇ। ਸਾਡੇ ਵਾਸਤੇ ਸਾਡੀ ਧੀ ਉਸ ਦਿਨ ਹੀ ਖਤਮ ਹੋ ਗਈ ਸੀ, ਮਰ ਗਈ ਸੀ, ਇਸ ਕਰਕੇ ਸਾਨੂੰ ਮਾਫ ਕੀਤਾ ਜਾਵੇ। ਮੈਂ ਮਾਫੀ ਮੰਗਣ ਦੇ ਹੱਕ ਵਿੱਚ ਨਹੀਂ ਹਾਂ। ਦੋਸਤੋ, ਪਿੰਡ ਦੀ ਪੰਚਾਇਤ ਨੇ ਇਹ ਵੀ ਆਖਿਆ ਕਿ ਮਾਂ-ਬਾਪ ਜਿਹੜੇ ਹੁੰਦੇ ਆ ਉਹ ਕਦੀ ਵੀ ਨਹੀਂ ਕਹਿੰਦੇ ਕਿ ਸਾਡੇ ਜਿਹੜੇ ਆ ਧੀ ਪੁੱਤ ਇਸ ਤਰ੍ਹਾਂ ਨਿਕਲ ਜਾਣ। ਦੋਸਤੋ, ਪਿੰਡ ਦੇ ਲੋਕਾਂ ਨੇ ਇਹ ਵੀ ਆਖਿਆ ਕਿ ਮਾਂ-ਬਾਪ ਨੂੰ ਨਹੀਂ ਪਤਾ ਸੀ ਕਿ ਜਿਹੜੀ ਸਾਡੀ ਜਿਹੜੀ ਧੀ Rupinder kaur ਵਾ ਉਹ ਗਲਤ ਸੰਗਤ ਵਿੱਚ ਪੈ ਚੁੱਕੀ ਆ। ਇੱਥੋਂ ਤੱਕ ਕਿ ਸਾਡੀ ਕੁੜੀ ਦੇ ਉੱਤੇ ਇਹ ਵੀ ਇਲਜ਼ਾਮ ਲੱਗਦੇ ਨੇ ਕਿ ਉਹ ਸ਼ਰਾਬ ਪੀਂਦੀ ਆ। ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਖਬਰ ਨਹੀਂ ਸੀ ਤੇ ਉਹ ਕਿੱਥੇ ਜਾਂਦੀ ਆ, ਹੋਟਲਾਂ ਦੇ ਵਿੱਚ ਰਹਿੰਦੀ ਆ। ਇਹ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਉੱਤੇ ਇਲਜ਼ਾਮ ਲਾਏ ਗਏ ਨੇ ਕਿ ਉਸ ਉਹਨਾਂ ਦੇ ਜਿਹੜੇ ਮਾਂ ਪਿਓ ਵਾ ਜਾਂ ਕੁਝ ਪਿੰਡ ਵਾਲੇ ਆ, ਉਹਨਾਂ ਨੂੰ ਇਹ ਸਭ ਪਤਾ ਸੀ ਤਾਂ ਉਹੀ ਹੱਲਾਸ਼ੇਰੀ ਦਿੰਦੇ ਸੀ। ਦੋਸਤੋ, ਉਸਦੇ ਮਾਤਾ ਪਿਤਾ ਨੇ ਇਹੀ ਕਿਹਾ ਕਿ ਸਾਨੂੰ ਇਸ ਗੱਲ ਦਾ ਬਿਲਕੁਲ ਨਹੀਂ ਪਤਾ ਸੀ। Rupinder kaur ਦੇ ਪਿੰਡ ਦੀ ਪੰਚਾਇਤ ਨੇ ਇਹ ਵੀ ਕਿਹਾ ਕਿ ਇਸ ਦੇ ਵਿੱਚ ਕੋਈ ਵੀ ਪੰਚਾਇਤ ਦਾ ਜਾਂ ਪਿੰਡ ਵਾਲਿਆਂ ਦਾ ਜਾਂ ਉਸਦੇ ਮਾਂ-ਬਾਪ ਦਾ ਕੋਈ ਵੀ ਕਸੂਰ ਨਹੀਂ ਹੈਗਾ, ਇਸ ਕਰਕੇ ਉਹਨਾਂ ਦੇ ਉੱਤੇ ਕਮੈਂਟ ਨਾ ਕੱਸੇ ਜਾਣ। ਅਸੀਂ ਪਿੰਡ ਵਾਲੇ ਤੇ ਗੁਰਵਿੰਦਰ ਦੇ ਨਾਲ ਹਾਂ। ਉਸਦੇ ਪਿਤਾ ਨੇ ਤਾਂ ਉੱਦਣ ਦੀ ਰੋਟੀ ਨਹੀਂ ਖਾਧੀ ਜਦੋਂ ਦਾ ਉਸਦਾ ਜਵਾਈ ਇਸ ਦੁਨੀਆ ਤੋਂ ਚਲੇ ਗਿਆ। ਉਹ ਇਹੀ ਅੱਜ ਤੱਕ ਕਹੀ ਜਾਂਦਾ ਕਿ ਮੇਰਾ ਜਵਾਈ ਨਹੀਂ ਸੀ, ਮੇਰਾ ਪੁੱਤ ਸੀ। ਸਾਡੇ ਵਾਸਤੇ Rupinder kaur ਉੱਦਣ ਹੀ ਮਰ ਗਈ ਸੀ। ਤਾਂ ਅੱਜ ਤੋਂ ਬਾਅਦ Rupinder kaur ਦੇ ਉੱਤੇ ਜੋ ਇਲਜ਼ਾਮ ਲੱਗੇ ਨੇ, ਜੇ ਅਸੀਂ ਉਸਦੇ ਕੇਸ ਦੇ ਵਿੱਚ ਪਿੰਡ ਵਾਲੇ ਜਾਂ ਉਸਦੇ ਮਾਂ-ਬਾਪ ਉਸਦੇ ਪਿੱਛੇ ਗਏ ਤਾਂ ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਅਸੀਂ ਹਮੇਸ਼ਾ ਗੁਰਵਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ। ਦੋਸਤੋ, ਉੱਥੇ ਹੀ ਅਸੀਂ ਜਦੋਂ ਉਹਨਾਂ ਦੇ ਘਰ ਵਿੱਚ ਜਿਹੜੀ ਕੰਮ ਕਰਦੀ ਸੀ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਦੱਸਿਆ ਕਿ ਮੈਂ ਛੇ ਸਾਲ ਤੋਂ ਗੁਰਵਿੰਦਰ ਸਿੰਘ ਹੁਣਾਂ ਦੇ ਘਰੇ ਕੰਮ ਕਰਦੀ ਸੀ, ਤਾਂ Rupinder kaur ਕਦੀ ਵੀ ਮੇਰੇ ਘਰ ਮੈਨੂੰ ਲੈਣ ਵਾਸਤੇ ਨਹੀਂ ਆਈ, ਕਿਉਂਕਿ ਉਹ ਵੱਡੇ ਘਰ ਦੇ ਸੀ, ਤਾਂ ਅਸੀਂ ਉਹ ਮੈਨੂੰ ਫੋਨ ਕਰ ਦਿੰਦੀ ਹੁੰਦੀ ਸੀ ਤਾਂ ਮੈਂ ਘਰੇ ਚੱਲ ਜਾਂਦੀ ਸੀ। ਚਾਰ ਤੋਂ ਪੰਜ ਦਿਨਾਂ ਬਾਅਦ ਮੈਂ ਉਹਨਾਂ ਦੇ ਘਰ ਸਾਫ਼ ਸਫਾਈ ਦਾ ਕੰਮ ਕਰਦੀ ਸੀ। ਜਦ ਅਸੀਂ ਉਸ ਨੂੰ ਪੁੱਛਿਆ ਕਿ Rupinder kaur ਦਾ ਸੁਭਾਅ ਕਿਹੋ ਜਿਹਾ ਸੀ, ਤਾਂ ਉਹ ਕਹਿੰਦੀ ਕਿ ਮੈਂ ਛੇ ਸਾਲਾਂ ਦੇ ਵਿੱਚ ਉਸ ਨੂੰ ਬਹੁਤ ਘੱਟ ਬੋਲਦੀ ਦੇਖਿਆ। ਬਸ ਮੈਨੂੰ ਇੰਨਾ ਕੁ ਪਤਾ ਸੀ ਕਿ ਜਿਹੜੀ Rupinder kaur ਵਾ ਉਹ ਬ ਫਰੀਦਕੋਟ ਬੁਟੀਕ ਦਾ ਕੰਮ ਕਰਦੀ ਆ ਅਤੇ ਗੁਰਵਿੰਦਰ ਜਿਹੜਾ ਵਾ ਉਹ ਬੈਂਕ ਦੇ ਵਿੱਚ ਕੰਮ ਕਰਦਾ। ਤਾਂ ਚਾਰ ਪੰਜ ਦਿਨਾਂ ਵਿੱਚ ਸਿਰਫ ਉਹ ਅੱਧੇ ਘੰਟੇ ਵਾਸਤੇ ਮੈਨੂੰ ਆਪਣੇ ਘਰ ਵਿੱਚ ਕੰਮ ਕਰਨ ਵਾਸਤੇ ਸੱਦਦੇ ਸਨ। ਇੱਥੋਂ ਤੱਕ ਕਿ ਕੰਮ ਵਾਲੀ ਨੇ ਇਹ ਆਖਿਆ ਕਿ ਗੁਰਵਿੰਦਰ ਭਾਜੀ ਦਾ ਸੁਭਾਅ ਤਾਂ ਇੰਨਾ ਕੁ ਵਧਾ ਵਧੀਆ ਸੀ, ਤਾਂ ਉਸਨੇ ਦੋ ਤਿੰਨ ਸਾਲ ਸਾਡੇ ਪਿੰਡ ਦੇ ਜਿਹੜੇ ਬੱਚੇ ਆ ਉਹ ਫਰੀ ਪੜ੍ਹਾਏ। ਕਦੀ ਕੋਈ ਸੋਚ ਨਹੀਂ ਸਕਦਾ ਸੀ ਕਿ Rupinder kaur Gurvinder Singh ਨੂੰ ਇਹੋ ਜਿਹਾ ਕੰਮ ਕਰ ਸਕਦੀ ਆ, ਕਿਉਂਕਿ ਗੁਰਵਿੰਦਰ ਸਿੰਘ ਦਾ ਸੁਭਾਅ ਇੰਨਾ ਕੁ ਵਧੀਆ ਸੀ ਤਾਂ ਉਹ ਹਰੇਕ ਦੀ ਮਦਦ ਕਰਨ ਵਾਲਾ ਮੁੰਡਾ ਸੀ, ਤਾਂ ਕੋਈ ਵੀ ਉਸਦਾ ਮਾੜਾ ਨਹੀਂ ਸੋਚ ਸਕਦਾ ਸੀ। ਪਰ ਯਕੀਨ ਨਹੀਂ ਆਉਂਦਾ ਕਿ ਉਸਦੀ ਪਤਨੀ, ਜੋ ਕਹਿੰਦੇ ਕਿ ਉਸਦੀ ਪਤਨੀ ਨੇ ਉਸਦਾ ਕਤਲ ਕਰ ਦਿੱਤਾ। ਦੋਸਤੋ, ਅੱਜ ਕੱਲ੍ਹ ਇਹ ਜਿਹੜੇ ਕ੍ਰਾਈਮ ਆ ਬਹੁਤ ਜ਼ਿਆਦਾ ਵੱਧ ਗਏ ਹਨ। ਇਸ ਦੇ ਪਿੱਛੇ ਕੀ ਆ ਉਹ ਤੁਸੀਂ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸਿਓ। ਤਾਂ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਤੇ ਮੈਂ ਆਪਣੇ ਜਿਹੜੀਆਂ ਕੁੜੀਆਂ ਵਾ ਉਹਨਾਂ ਨੂੰ ਵੀ ਆਖਦਾ, ਜਿਹੜੇ ਮੁੰਡੇ ਆ ਉਹਨਾਂ ਨੂੰ ਵੀ ਇਹ ਕਹਿਣਾ ਕਿ ਤੁਸੀਂ ਸੋਸ਼ਲ ਮੀਡੀਆ ਤੋਂ ਥੋੜ੍ਹਾ ਜਿਹਾ ਪਿੱਛੇ ਰਹੋ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਦਿਖਾਇਆ ਜਾਂਦਾ ਉਹ ਸੱਚ ਨਹੀਂ ਹੁੰਦਾ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਕਿ ਅਜਿਹਾ ਕਿਉਂ ਹੁੰਦਾ ਕਿ ਅੱਜ ਕੱਲ੍ਹ ਜਿਹੜੀਆਂ ਪਤਨੀਆਂ ਵਾ ਉਹ ਪਤੀ ਦਾ ਕਤਲ ਕਿਉਂ ਕਰ ਦਿੰਦੀਆਂ ਨੇ ਜਾਂ ਪਤੀ ਨੂੰ ਛੱਡ ਕੇ ਕਿਸੇ ਹੋਰ ਮੁੰਡੇ ਦੇ ਨਾਲ ਸੰਬੰਧ ਕਿਉਂ ਬਣਾ ਲੈਂਦੀਆਂ ਨੇ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।